ਫਿਲੌਰ ਦੇ ਵਾਰਡ ਨੰਬਰ ਤੇਰਾਂ ਦੀ ਜ਼ਿਮਣੀ ਚੋਣ ਵਿੱਚ ਜਿੱਤ ਹਾਸਲ ਕਰਕੇ ਕੌਂਸਲਰ ਬਣੀ ਰਜਨੀ ਗਾਬਾ ਪਤਨੀ ਮੁਕੇਸ਼ ਗਾਬਾ ਗੋਰੀ ਨੂੰ ਅਧਿਕਾਰਤ ਤੌਰ ਤੇ ਸਹੁੰ ਚੁਕਾਉਣ ਲਈ ਸ਼ਨੀਵਾਰ ਨੂੰ ਨਗਰ ਕੌਂਸਲ ਦਫ਼ਤਰ ਵਿਖੇ ਸਹੁੰ ਚੁੱਕ ਸਮਾਗਮ ਰੱਖਿਆ ਗਿਆ, ਜਿਸ ਵਿੱਚ ਐਸਡੀਐਮ ਫਿਲੌਰ ਅਮਨਪਾਲ ਸਿੰਘ ਅਹੂਜਾ ਨੇ ਰਜਨੀ ਗਾਬਾ ਨੂੰ ਸਹੁੰ ਚੁਕਾ ਕੇ ਕੌਂਸਲਰ ਬਣਨ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਕੌਂਸਲਰ ਰਜਨੀ ਗਾਬਾ ਨੇ ਵਾਰਡ ਨੰਬਰ ਤੇਰਾਂ ਵਾਸੀਆਂ ਦਾ ਅਤੇ ਪ੍ਰਸ਼ਾਸਨ ਦਾ ਤਹਿਦਿਲੋਂ ਧੰਨਵਾਦ ਕਰਦਿਆਂ ਕਿਹਾ ਕਿ ਉਹ ਵਾਰਡ ਵਾਸੀਆਂ ਦੀ ਰਿਣੀ ਹੈ ਅਤੇ ਹਮੇਸ਼ਾ ਵਾਰਡ ਵਾਸੀਆਂ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਉਣ ਲਈ ਤਤਪਰ ਰਹੂਗੀ। ਇਸ ਮੌਕੇ ਪਹੁੰਚੇ ਆਮ ਆਦਮੀ ਪਾਰਟੀ ਤੋਂ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਵੀ ਰਜਨੀ ਗਾਬਾ ਨੂੰ ਮੁਬਾਰਕਾਂ ਦਿੱਤੀਆਂ ਅਤੇ ਵਿਸ਼ਵਾਸ ਦਿਵਾਇਆ ਕਿ ਸ਼ਹਿਰ ਦੇ ਵਿਕਾਸ ਕਾਰਜਾਂ ਲਈ ਸਰਕਾਰ ਵੱਲੋਂ ਕਿਸੇ ਕਿਸਮ ਦੀ ਮੁਸ਼ਕਲ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਕਾਰਜ ਸਾਧਕ ਅਫਸਰ ਰਾਮਜੀਤ, ਨੇਹਾ ਪੰਮਾ ਕੌਂਸਲਰ, ਡਾਕਟਰ ਰਾਕੇਸ਼ ਸ਼ਰਮਾ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਫਿਲੌਰ, ਮੁਕੇਸ਼ ਗਾਬਾ, ਗੋਰੀ ਗਾਬਾ, ਰਾਜਕੁਮਾਰ ਸੰਧੂ ਕੌਂਸਲਰ, ਸੁਰਿੰਦਰ ਕੈਂਥ ਕੌਂਸਲਰ, ਰਾਕੇਸ਼ ਕਾਲੀਆ ਕੌਂਸਲਰ, ਰਾਜੇਸ਼ ਰੌਕਸੀ ਕੌਂਸਲਰ, ਸ਼ੰਕਰ ਸੰਧੂ ਕੌਂਸਲਰ, ਪਰਮਜੀਤ ਭਾਰਤੀ ਸਾਬਕਾ ਕੌਂਸਲਰ, ਰਾਏ ਵਰਿੰਦਰ, ਰਣਜੀਤ ਮਸੀਹ ਸਾਬਕਾ ਕੌਂਸਲਰ, ਸੁਰਿੰਦਰ ਸਹੋਤਾ, ਅਸ਼ੋਕ ਬੱਤਰਾ, ਕਾਮਰੇਡ ਗੋਗੀ, ਰਾਜੀਵ ਕੌਸ਼ਿਕ, ਜਤਿੰਦਰ ਸ਼ਰਮਾ, ਮਿੰਕੂ ਸ਼ਰਮਾ, ਟਿੱਕੂ ਸ਼ੁਕਲਾ, ਸੰਜੂ ਪਾਸੀ, ਰਿੰਕਾ ਪਾਸੀ, ਰਮੇਸ਼ ਕਨੋਜੀਆ, ਪੂਰਨ ਚੰਦ ਸ਼ਰਮਾ, ਰਵੀ ਸਰੋਏ, ਬਿਵੇਸ਼ ਬਾਂਸਲ ਸਾਬਕਾ ਕੌਂਸਲਰ, ਸਤੀਸ਼ ਬੰਡਲਾ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਮੈਂ
ਮੈਂ ਆਪਣਾ ਨਾਮ? ਰਜਨੀ ਗਾਬਾ ਨਗਰ ਕੌਂਸਲ ਫਿਲੌਰ ਲਈ
ਨਗਰ ਕੌਂਸਲ ਫਿਲੌਰ ਲਈ ਵਾਰਡ ਨੰਬਰ ਤੇਰਾਂ ਲਈ
ਵਾਰਡ ਨੰਬਰ ਤੇਰਾਂ ਲਈ
ਮੈਂਬਰ ਚੁਣੇ ਜਾਣ ਉਪਰੰਤ
ਮੈਂਬਰ ਚੁਣੇ ਜਾਣ ਉਪਰੰਤ ਸੱਚੇ ਦਿਲੋਂ ਸਹੁੰ ਖਾ ਕੇ ਕਹਿੰਦੀ ਹਾਂ ਕਿ ਮੈਂ
ਸੱਚੇ ਦਿਲੋਂ ਸਹੁੰ ਖਾ ਕੇ ਕਹਿੰਦੀ ਹਾਂ ਕਿ ਮੈਂ ਭਾਰਤ ਅਤੇ ਕਾਨੂੰਨ ਅਨੁਸਾਰ
ਭਾਰਤ ਅਤੇ ਕਾਨੂੰਨ ਅਨੁਸਾਰ ਸਥਾਪਿਤ ਕੀਤੇ ਭਾਰਤ ਦੇ ਸੰਵਿਧਾਨ
ਸਥਾਪਿਤ ਕੀਤੇ ਭਾਰਤ ਦੇ ਸੰਵਿਧਾਨ ਵਿੱਚ ਪੂਰਨ ਵਿਸ਼ਵਾਸ ਰੱਖਾਂਗੀ
ਵਿੱਚ ਪੂਰਨ ਵਿਸ਼ਵਾਸ ਰੱਖਾਂਗੀ
ਅਤੇ ਉਸ ਦੀ ਸੱਚੀ
ਅਤੇ ਉਸ ਦੀ ਸੱਚੀ ਵਫਾਦਾਰ ਰਹਾਂਗੀ ਤੇ ਮੈਂ ਜਿਨ੍ਹਾਂ ਕਾਰਜਾਂ ਨੂੰ ਸੰਭਾਲਣ ਲੱਗੀ ਹਾਂ, ਉਹਨਾਂ ਨੂੰ ਪੂਰੀ ਵਫਾਦਾਰੀ ਨਾਲ ਨਿਭਾਵਾਂਗੀ।
ਵਫਾਦਾਰ ਰਹਾਂਗੀ ਅਤੇ ਮੈਂ ਜਿਨ੍ਹਾਂ ਕਾਰਜਾਂ ਨੂੰ ਸੰਭਾਲਣ ਲੱਗੀ ਹਾਂ ਉਹਨਾਂ ਨੂੰ ਪੂਰੀ ਵਫਾਦਾਰੀ ਨਾਲ ਨਿਭਾਵਾਂਗੀ। ਠੀਕ ਹੈ, thank you.
Thank you.
ਪ੍ਰਿੰਸੀਪਲ ਸਾਹਿਬ, ਤੁਸੀਂ ਕਰਾ ਦਿਓ। ਤੁਸੀਂ ਤੁਸੀਂ ਕਰਾ।
ਹਾਂਜੀ, ਮੈਂ ਰਜਨੀ ਗਾਬਾ, ਤੇਰਾਂ ਨੰਬਰ ਵਾਰਡ ਦੇ ਜੋ ਇਲੈਕਸ਼ਨ ਹੋਏ ਸੀ, ਮੇਰੇ ਵੋਟਰਸ ਨੇ, ਸਪੋਰਟਰਸ ਨੇ ਮੈਨੂੰ ਜਿਤਾਇਆ। ਮੇਰੇ ਹਸਬੈਂਡ ਨੇ ਬਹੁਤ ਅੱਛੇ ਕੰਮ ਕੀਤੇ, ਇਹਨਾਂ ਦੀ ਬਦੌਲਤ ਮੈਂ ਬਹੁਤ ਅੱਛੀ ਤਰ੍ਹਾਂ ਜਿੱਤ ਪ੍ਰਾਪਤ ਕੀਤੀ। ਅੱਜ ਉਸ ਦੇ ਉਪਲਕਸ਼ 'ਚ ਮੈਨੂੰ ਸਹੁੰ ਚੁਕਾਈ ਗਈ। ਹੁਣ ਮੈਂ ਆਫੀਸ਼ੀਅਲ ਕਾਉਂਸਲਰ ਬਣ ਗਈ ਹਾਂ। ਹੁਣ ਮੈਂ ਆਪਣੇ ਵਾਰਡ ਦੇ ਲਈ ਬਹੁਤ ਅੱਛੇ ਕੰਮ ਕਰਾਂਗੀ, ਡੈਡੀਕੇਟਿਡ ਰਵਾਂਗੀ ਔਰ ਕੋਈ ਵੀ ਵਾਰਡ ਵਾਲਿਆਂ ਨੂੰ ਸਮੱਸਿਆ ਹੋਏ, ਮੈਂ ਉੱਥੇ ਹਾਜ਼ਰ ਰਵਾਂਗੀ। Thank you so much.
ਜਿਵੇਂ ਕਿ ਸਾਰੇ ਜਾਣਦੇ ਹਨ ਕਿ ਸਾਡੇ ਦੇਸ਼ ਨੂੰ ਗਣਤੰਤਰ ਬਣੇ ਅੱਜ ਪਝੱਤਰ ਸਾਲ ਪੂਰੇ ਹੋ ਰਹੇ ਹਨ ਤੇ ਜੋ ਕਿ ਪਝੱਤਰ ਸਾਲਾਂ ਉਪਰੰਤ ਕੱਲ੍ਹ ਗਣਤੰਤਰ ਦਿਵਸ ਹੈ। ਅੱਜ ਪੱਚੀ ਜਨਵਰੀ ਨੂੰ ਪਝੱਤਰ ਸਾਲ ਪੂਰੇ ਹੋ ਰਹੇ ਹਨ। ਇਸ ਦੇ ਨਾਲ ਹੀ ਅੱਜ ਰਾਸ਼ਟਰੀ ਵੋਟਰ ਦਿਵਸ ਵੀ ਹੈ, ਨੈਸ਼ਨਲ ਵੋਟਰ ਡੇ ਹੈ। ਇਸ ਮੌਕੇ ਤੇ ਮੈਂ ਸਮੂਹ ਫਿਲੌਰ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਵੀ ਉਹ ਅੱਜ ਦੇ ਦਿਨ ਇਹ ਪ੍ਰਣ ਕਰਨ ਕਿ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਹੈ, ਉਹ ਆਪਣੀ ਉਸ ਵਿੱਚ ਸ਼ਮੂਲੀਅਤ ਯਕੀਨੀ ਬਣਾਉਣ। ਇਸ ਦੇ ਨਾਲ ਹੀ ਬਿਨਾਂ ਕਿਸੇ ਡਰ, ਪ੍ਰਲੋਭਨ, ਭੇਦਭਾਵ ਤੋਂ, ਕਿਸੇ ਭਾਈਚਾਰੇ ਤੋਂ ਵੱਖ ਹੋ ਕੇ ਉਹ ਦੇਸ਼ ਦੇ ਲਈ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰਨ।
ਅੱਜ ਅੱਜ ਹਲਕਾ ਵਿਧਾਨ ਸਭਾ ਫਿਲੌਰ ਦਾ ਸ਼ਹਿਰ ਫਿਲੌਰ ਦੇ ਵਿੱਚ ਨਗਰ ਕੌਂਸਲ ਦੇ ਵਾਰਡ ਨੰਬਰ ਤੇਰਾਂ ਦੀ ਜਿਹੜੀ ਸੀ ਪਿਛਲੇ ਦਿਨਾਂ ਦੇ ਵਿੱਚ ਜਿਮਨੀ ਚੋਣ ਹੋਈ ਸੀ, ਉਸ ਦੇ ਵਿੱਚ ਚੋਣ ਦੇ ਵਿੱਚ ਜਿਹੜੀ ਰਜਨੀ ਗਾਬਾ ਆ ਚਾਰ ਸੌ ਉਣੰਜਾ ਵੋਟਾਂ ਦੀ ਲੀਡ ਦੇ ਨਾਲ ਜਿਹੜੀ ਸੀ ਉਹ ਜਿੱਤੀ ਸੀ।
ਭਾਰਤੀ ਜੀ, ਆਓ ਤੁਸੀਂ।
ਤਾਂ ਉਸੇ ਹੀ ਸੰਬੰਧ ਦੇ ਵਿੱਚ ਅੱਜ ਜਿਹੜਾ ਸੀਗਾ ਵਿਭਾਗੀ ਤੌਰ ਤੇ, ਅਫੀਸ਼ੀਅਲ ਤੌਰ ਤੇ ਜਿਹੜਾ ਸੀ ਉਹਨਾਂ ਨੂੰ ਅੱਜ ਇੱਥੇ ਸਹੁੰ ਚੁੱਕ ਸਮਾਗਮ ਸੀਗਾ। ਉਹਨਾਂ ਨੂੰ ਅੱਜ ਜਿਹੜੇ ਕਨਵੀਨਰ ਕਮ ਐਸ ਡੀ ਐਮ ਜਿਹੜੇ ਸੀਗੇ, ਉਹਨਾਂ ਨੇ ਸਹੁੰ ਦੀ ਜਿਹੜੀ ਉਹ ਰਸਮ ਪੂਰੀ ਕੀਤੀ ਆ। ਅਸੀਂ ਉਹਨਾਂ ਨੂੰ ਮੁਬਾਰਕਬਾਦ ਦੇਣ ਦੇ ਲਈ ਆਏ ਆ ਰਜਨੀ ਗਾਬਾ ਜੀ ਨੂੰ ਕਿ ਉਹ ਨਗਰ ਕੌਂਸਲ ਦੇ ਤੇਰਾਂ ਨੰਬਰ ਵਾਰਡ ਦੀ ਨੁਮਾਇੰਦਗੀ ਕਰਨਗੇ ਔਰ ਉਸ ਵਾਰਡ ਦੇ ਵੋਟਰਾਂ ਨੂੰ ਵੋਟਰਾਂ ਨੇ ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ ਆ ਔਰ ਸਮੁੱਚੇ ਸ਼ਹਿਰ ਦੇ ਵਿਕਾਸ ਦੇ ਲਈ ਜਿਹੜਾ ਹੈਗਾ ਉਹ ਕੰਮ ਕਰਨਗੇ। ਔਰ ਇੱਥੇ ਸਾਰੇ ਮੇਰੇ ਕੌਂਸਲਰ ਸਾਹਿਬਾਨ ਜਿਹੜੇ ਆ, ਆ ਵੈਭਵ ਸ਼ਰਮਾ ਜੀ, ਰਾਜਾ ਸੰਧੂ ਜੀ ਔਰ ਜਿਹੜੇ ਸੀ ਕਾਲੀਆ ਸਾਹਿਬ ਤੇ ਸਾਰੇ ਹੀ ਰੋਕਸੀ ਜੀ ਔਰ ਸਾਰੇ ਜਿਹੜੇ ਆ ਪੰਦਰਾਂ ਦੇ ਪੰਦਰਾਂ ਵਾਰਡਾਂ ਦੇ ਕੌਂਸਲਰ ਸਾਹਿਬਾਨ ਵੀ ਹਨ। ਔਰ ਇੱਥੇ ਅੱਜ ਜਿਹੜਾ ਆਪਣੇ ਕਾਰ ਸਾਧਕ ਅਫਸਰ ਰਾਮਜੀਤ ਜੀ ਹੈ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਰਿਆਂ ਨੇ ਜਿਹੜੇ ਹੈਗੇ ਇੱਥੇ ਉਹ ਸਹੁੰ ਚੁੱਕ ਸਮਾਗਮ ਦੇ ਵਿੱਚ ਹਿੱਸਾ ਲਿਆ ਹੈਗਾ। ਅਸੀਂ ਫੇਰ ਸਮੁੱਚੇ ਗਾਬਾ ਪਰਿਵਾਰ ਨੂੰ ਵਧਾਈਆਂ ਦਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ ਕਿ ਉਹ ਕੌਂਸਲਰ ਬਣੇ ਨੇ। ਅੱਜ ਤੋਂ ਜਿਹੜਾ ਹੈਗਾ ਉਹ ਰਸਮੀ ਤੌਰ ਤੇ ਆਪਣਾ ਜਿਹੜਾ ਕੰਮ ਸ਼ੁਰੂ ਕਰਨਗੇ ਔਰ ਸ਼ਹਿਰ ਦੇ ਵਿਕਾਸ ਦੇ ਵਿੱਚ ਆਪਣਾ ਵੱਡਾ ਅਹਿਮ ਯੋਗਦਾਨ ਪਾਉਣਗੇ। ਧੰਨਵਾਦ।